ਤੁਹਾਡਾ
ਮੈਨੂੰ ਪੰਜਾਹ ਲੱਖ ਰੁਪਇਆ ਦੇਣ ਦੀ ਇਹਨਾਂ ਕੋਸ਼ਿਸ਼ ਕੀਤੀ, ਮੈਨੂੰ ਸੱਦਿਆ ਇਹਨਾਂ ਨੇ ਕਿ ਪੰਜਾਹ ਪੰਜਾਹ ਲੱਖ ਰੁਪਇਆ ਲੈ ਲਓ।
ਹੂੰ
ਤੇ ਤੁਸੀਂ ਆਪਣੇ ਗਵਾਹੀ ਛੱਡ ਦਿਓ।
ਅੱਛਾ।
ਫੋਟੋ ਇੱਕ ਵਾਰੀ ਦਿਖਾ ਦਿਓ ਜੀ ਉੱਪਰ ਕਰਕੇ।
ਲੇਕਿਨ ਅਸੀਂ ਆਪਣੀ ਹਿੰਮਤ ਨਹੀਂ ਹਾਰੀ।
ਤੇ ਇਹ
ਘੱਟ ਸਜ਼ਾ ਨਾ, ਫਾਂਸੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ। ਤੇ ਬਿਲਕੁਲ ਨਜਾਇਜ਼ ਮੁੰਡਾ ਮਾਰਿਆ, ਸਾਡਾ ਛੋਟਾ ਭਰਾ ਸੀਗਾ, ਬਿਲਕੁਲ ਨਜਾਇਜ਼ ਮਾਰਿਆ ਵਾ। ਤੇ ਇਹਨਾਂ ਨੇ ਪੰਜਾਹ ਲੱਖ ਦੀ ਮੈਨੂੰ ਆਫਰ ਦਿੱਤੀ ਵੀ ਪੰਜਾਹ ਲੱਖ ਰੁਪਇਆ ਲੈ ਲਓ ਤੇ ਸਾਡੇ ਕੋਲ ਬਹਿ ਜਾਓ। ਤੇ ਸਾਡੇ ਨਾਲ ਬਹੁਤ ਧੱਕਾ ਆਇਆ ਵਾ, ਪਰ ਸਾਡੇ ਨਾਲ ਹੁਣ ਬਿਲਕੁਲ ਵਕੀਲਾਂ ਨੇ ਸਾਡੇ ਨਾਲ ਇਨਸਾਫ, ਸਾਨੂੰ ਥੋੜੀ ਠੰਡਕ ਮਿਲੀ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਨਜਾਇਜ਼ ਮੁੰਡਾ ਬਹੁਤ ਜ਼ਿਆਦਾ ਮਾਰਿਆ ਹੋਇਆ ਵਾ।
ਕਿੰਨੀ ਕੁ ਉਮਰ ਸੀਗੀ ਜਦੋਂ ਚੱਕਿਆ ਸੀ ਇਹ?
ਇਹ ਉੱਨੀ ਵੀਹ ਸਾਲ ਦਾ ਛੋਟਾ ਭਰਾ ਹੀ ਮੇਰਾ।
ਹਲੇ ਨਵਾਂ ਹੀ ਭਰਤੀ ਹੋਇਆ ਸੀਗਾ।
ਹਾਂਜੀ, ਨਵਾਂ ਭਰਤੀ ਆਇਆ ਸੀ, ਦੇ ਵਿੱਚ ਪੰਜ ਛੇ ਮਹੀਨੇ ਹੋਏ ਸੀਗੇ। ਗੁਜ਼ਾਰਾ ਕਰੋ, ਕਿਸੇ ਗਰੀਬ ਦਾ ਨਜਾਇਜ਼ ਪੁੱਤ ਨਾ ਮਾਰੋ, ਕਿਉਂਕਿ ਤੁਹਾਡੇ ਵੀ ਅਗਾੜੀ ਪੁੱਤ ਹੈਗੇ ਆ। ਰੱਬ ਹੈਗਾ ਵਾ, ਇਨਸਾਫ ਮਿਲਦਾ ਵਾ, ਦੇਰ ਮਿਲੇ ਦਰੁਸਤ ਮਿਲੇ।
ਮੁਲਾਜ਼ਮ ਸੀਗੇ ਜਿਹੜੇ ਆਏ, ਜਿਨ੍ਹਾਂ ਨੇ ਇਹਨਾਂ ਨੂੰ ਸਵੇਰੇ ਤੜਕੇ ਪੰਜ ਵਜੇ ਦਰਵਾਜ਼ਾ ਖੜਕਾ ਕੇ ਖੜਿਆ ਕਿ ਅਸੀਂ ਇਹਨੂੰ ਨਾਲ ਖੜਨਾ।
ਕੀ ਨਾਂ ਸੀ?
ਅਸੀਂ ਤੇ ਕਿਹਾ ਕਿ ਇਹ ਰਾਤ ਤਾਂ ਅਜੇ ਡਿਊਟੀ ਕਰਕੇ ਆਇਆ ਹੈ। ਕਹਿੰਦਾ ਜੀ ਹੁਣ ਵੀ ਡਿਊਟੀ ਤੇ ਹੀ ਚੱਲੇ ਆ।
ਉੱਨੀ ਸੌ ਬਾਨਵੇਂ ਦੇ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਪੁਲਿਸ ਵੱਲੋਂ ਬਹੁਤ ਸਾਰੇ ਨੌਜਵਾਨਾਂ ਨੂੰ ਚੁੱਕ ਕੇ ਝੂਠੇ ਮੁ- ਮੁਕਾਬਲੇ ਬਣਾਏ ਗਏ ਨੇ ਤੇ ਉਹਦੇ ਵਿੱਚ ਹੁਣ ਕਰੀਬ ਤੀਹ ਬੱਤੀ ਸਾਲ ਬਾਅਦ ਫੈਸਲੇ ਆਉਣ ਲੱਗੇ ਨੇ। ਕਿਤੇ ਨਾ ਕਿਤੇ ਪੀੜਤਾਂ ਨੂੰ ਜਿਹੜਾ ਇਨਸਾਫ ਮਿਲਦਾ ਨਜ਼ਰ ਆ ਰਿਹਾ। ਤਰਨ ਤਾਰਨ ਦੇ ਵਿੱਚ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਜਿਹੜਾ ਪੁਲਿਸ ਦੇ ਵਿੱਚ ਸੀਗਾ, ਉਹਨੂੰ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ। ਪਰ ਹੈਰਾਨੀ ਹੁੰਦੀ ਆ ਕਿ ਅੱਜ ਉਸ ਪਰਿਵਾਰ ਨੂੰ ਕੋਰਟ ਦੇ ਵਿੱਚ ਲੜਦੇ ਲੜਦੇ ਤੀਹ ਬੱਤੀ ਸਾਲ ਹੋ ਗਏ, ਬੜੇ ਲਾਲਚ ਦਿੱਤੇ, ਪਰ ਇਸ ਦੇ ਬਾਵਜੂਦ ਕਹਿੰਦੇ ਅਸੀਂ ਇਨਸਾਫ ਲਵਾਂਗੇ। ਅੱਜ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਐਲਾਨ ਦਿੱਤਾ ਗਿਆ। ਅਸੀਂ ਆ ਪੀੜਤ ਪਰਿਵਾਰ ਦੇ ਨਾਲ ਆ। ਇਹ ਤਸਵੀਰਾਂ ਉਸ ਅ, ਨੌਜਵਾਨ ਦੀ ਉੱਨੀ ਸੌ ਬਾਨਵੇਂ ਦੀ, ਅ, ਜਿਹੜਾ ਹੋਮਗਾਰਡ 'ਚ ਮੁੰਡਾ ਭਰਤੀ ਸੀਗਾ। ਪਰ ਹੈਰਾਨੀ ਹੁੰਦੀ ਆ ਕਿ ਪੁਲਿਸ ਵੱਲੋਂ ਪੁਲਿਸ ਦੇ ਜਿਹੜੇ ਇਸ ਨੌਜਵਾਨ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ। ਅ, ਬਾਈ ਜੀ, ਕੀ ਨਾਮ ਆ? ਪਹਿਲਾਂ ਨਾਮ ਦੱਸ ਦਿਓ।
ਮੇਰਾ ਨਾਮ ਹੀਰਾ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਤਰਨ ਤਾਰਨ ਦੇ।
ਤੇ ਕੀ ਹੋਇਆ ਸੀ ਜਦੋਂ, ਕੀ ਨਾਮ ਆ ਪਹਿਲਾਂ ਮੁੰਡੇ ਦਾ?
ਇਹ ਗੁਰਨਾਮ ਸਿੰਘ ਪਾਲੀ ਮੇਰਾ ਛੋਟਾ ਭਰਾ ਸੀਗਾ, ਹੋਮਗਾਰਡ 'ਚ ਭਰਤੀ ਹੋਇਆ ਸੀਗਾ ਤੇ ਆਪਣਾ ਇੱਕੀ ਗਿਆਰਾਂ ਬਾਨਵੇਂ ਨੂੰ ਇਹਨੂੰ ਘਰੋਂ ਲੈ ਗਏ ਆ ਤੇ ਦਸ ਦਿਨ ਅਸੀਂ ਮਗਰ ਜਾਂਦੇ ਰਹੇ ਆ, ਸਾਨੂੰ ਨਹੀਂ ਬੁਲਾਉਂਦੇ ਰਹੇ। ਐਮਸੀ ਹੋਰ ਬੰਦੇ ਦੋ ਚਾਰ ਖੜੇ, ਇੱਕ ਅੱਧੀ ਵਾਰ ਮਿਲਾਇਆ ਇਹਨਾਂ ਨੇ ਤੇ ਮੁੜ ਕੇ ਤੀਹ ਤਰੀਕ ਦਾ ਮੁਕਾਬਲਾ ਬਣਾਤਾ ਵਾ। ਤੇ ਪਹਿਲੀ ਤਰੀਕ ਨੂੰ ਅਖਬਾਰ 'ਚ ਆ ਗਿਆ ਵੀ ਗੁਰਨਾਮ ਸਿੰਘ ਪਾਲੀ ਇੱਕ ਮੱਖਣ ਮੁੰਡਾ ਹੈਗਾ ਵਾ, ਦੋਨਾਂ ਦਾ ਬਹਿਲੇ ਪਿੰਡ ਵਿੱਚ ਮੁਕਾਬਲਾ ਬਣਾਤਾ ਵਾ। ਤੇ ਬਿਲਕੁਲ ਨਜਾਇਜ਼ ਮੁੰਡਾ ਮਾਰਿਆ, ਸਾਡਾ ਛੋਟਾ ਭਰਾ ਸੀਗਾ, ਬਿਲਕੁਲ ਨਜਾਇਜ਼ ਮਾਰਿਆ ਵਾ। ਤੇ ਇਹਨਾਂ ਨੇ ਪੰਜਾਹ ਲੱਖ ਦੀ ਮੈਨੂੰ ਆਫਰ ਦਿੱਤੀ ਵੀ ਪੰਜਾਹ ਲੱਖ ਰੁਪਇਆ ਲੈ ਲਓ ਤੇ ਸਾਡੇ ਕੋਲ ਬਹਿ ਜਾਓ।
ਅੱਛਾ, ਇਹਦਾ ਕਿਸੇ ਨਾਲ ਕੋਈ ਸੰਪਰਕ ਸੀਗਾ? ਕਿਸ ਰਿਕਾਰਡਿੰਗ ਚੱਕਿਆ ਸੀ? ਕਿਉਂਕਿ ਤਾਂ ਪੁਲਿਸ ਸੀਗੇ ਬਹੁਤ ਸਾਰੇ ਉਸ ਜ਼ਮਾਨੇ ਦੇ ਵਿੱਚ, ਜਦੋਂ ਉਹ ਸੀਗਾ ਕਿ ਜਦੋਂ ਕਾਲਾ ਦੌਰ ਸੀ ਅੱਤਵਾਦ ਦਾ, ਬਹੁਤ ਸਾਰੇ ਨੌਜਵਾਨ ਚੱਕੇ ਜ਼ਰੂਰ ਨੇ, ਪਰ ਥੋੜਾ ਤਾਂ ਪੁਲਿਸ ਦੇ ਵਿੱਚ ਸੀਗਾ, ਪੁਲਿਸ ਨੂੰ ਪੁਲਿਸ ਨੇ ਚੱਕ ਲਿਆ ਲੈ ਗਿਆ।
ਇਹ ਅਸਲ 'ਚ ਜੀ ਬਾਨਵੇਂ ਚ ਅੱਤਵਾਦ ਦਾ ਬਹੁਤ ਜ਼ੋਰ ਸੀਗਾ, ਪੁਲਿਸ ਵਾਲਿਆਂ ਨੇ ਨਜਾਇਜ਼ ਮੁੰਡੇ ਕਿਹੜੇ ਮਾਰਨੇ ਸ਼ੁਰੂ ਕਰਤੇ। ਅ, ਤਰਨ ਤਾਰਨ ਦੇ ਘੱਟ ਤੋਂ ਘੱਟ ਵੀਹ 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 ਪੱਚੀ ਬੰਦੇ ਇਹਨਾਂ ਨੇ ਨਜਾਇਜ਼ ਮੁੰਡਾ ਮਾਰਿਆ, ਬੰਦੇ ਮੇਰਾ ਭਰਾ ਵੀ ਰਗੜਿਆ ਗਿਆ ਵਾ। ਤੇ ਸਾਡੇ ਨਾਲ ਬਹੁਤ ਧੱਕਾ ਆਇਆ ਵਾ, ਪਰ ਸਾਡੇ ਨਾਲ ਹੁਣ ਬਿਲਕੁਲ ਵਕੀਲਾਂ ਨੇ ਸਾਡੇ ਨਾਲ ਇਨਸਾਫ, ਸਾਨੂੰ ਥੋੜੀ ਠੰਡਕ ਮਿਲੀ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਨਜਾਇਜ਼ ਮੁੰਡਾ ਬਹੁਤ ਜ਼ਿਆਦਾ ਮਾਰਿਆ ਹੋਇਆ ਵਾ।
ਕਿੰਨੀ ਕੁ ਉਮਰ ਸੀਗੀ ਜਦੋਂ ਚੱਕਿਆ ਸੀ ਇਹ?
ਇਹ ਉੱਨੀ ਵੀਹ ਸਾਲ ਦਾ ਛੋਟਾ ਭਰਾ ਹੀ ਮੇਰਾ।
ਹਲੇ ਨਵਾਂ ਹੀ ਭਰਤੀ ਹੋਇਆ ਸੀਗਾ।
ਹਾਂਜੀ, ਨਵਾਂ ਭਰਤੀ ਆਇਆ ਸੀ, ਦੇ ਵਿੱਚ ਪੰਜ ਛੇ ਮਹੀਨੇ ਹੋਏ ਸੀਗੇ।
ਕਿਉਂਕਿ ਉਸ ਸਮੇਂ ਜਦੋਂ ਹੋਮਗਾਰਡ 'ਚ ਹੋਇਆ ਸੀ, ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਕਿ ਹੋਮਗਾਰਡ 'ਚ ਭਰਤੀ ਹੋ, ਨੌਜਵਾਨ ਹੁੰਦੇ ਵੀ ਨਹੀਂ ਸੀਗੇ, ਮਤਲਬ ਡਰ ਡਰ ਸੀ ਉਹਨਾਂ ਦੇ ਵਿੱਚ ਸੀ।
ਹਾਂਜੀ ਹਾਂਜੀ, ਡਰਦੇ ਸੀ, ਡਰਦੇ ਸੀਗੀ, ਪਰ ਅਸੀਂ ਫੇਰ ਵੀ ਇਹ ਭਰਤੀ ਹੋਇਆ ਸੀ ਵੀ ਕੋਈ ਗੱਲ ਨਹੀਂ। ਪਰ ਪੁਲਿਸ ਵਾਲਿਆਂ ਨੇ ਆਪਣੀ ਤਰੱਕੀਆਂ ਕਰਕੇ, ਪੈਸਾ ਲੈਣ ਦੀ ਖਾਤਰ, ਇਹਨਾਂ ਆਪਣੀ ਫੀਤੀਆਂ ਲਵਾਉਣ ਦੀ ਖਾਤਰ ਇਹਨਾਂ ਨੇ ਨਜਾਇਜ਼ ਮੁੰਡਾ ਬਹੁਤ ਜ਼ਿਆਦਾ ਮਾਰਿਆ ਵਾ ਤੇ ਸਾਨੂੰ ਪੈਸੇ ਦਿਓ। ਫਿਰ ਆਈ ਅਸੀਂ ਬਿਲਕੁਲ ਪੈਸੇ ਹੱਲ ਨਹੀਂ ਹੈਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹਨਾਂ ਨੂੰ ਸਜ਼ਾ ਨਹੀਂ, ਇਹਨਾਂ ਫਾਂਸੀ ਸਜ਼ਾ ਹੋਣੀ ਚਾਹੀਦੀ ਆ। ਜਿਹੜੀ ਇਹਨਾਂ ਪਿਲਸਣ ਮਿਲਦੀ ਆ, ਇਹਨਾਂ ਪਿਲਸਣ ਬੰਦ ਕੀਤੀ ਜਾਵੇ ਤੇ ਗਾਂਹ ਆਉਣ ਵਾਲੇ ਸਮੇਂ 'ਚ ਕਿਹੜੀ ਪੁਲਿਸ ਵਾ, ਕਿਸੇ ਦਾ ਨਜਾਇਜ਼ ਬੱਚਾ ਨਾ ਮਾਰੇ। ਅਸੀਂ ਇਹਨਾਂ ਨੂੰ ਇਹੋ ਬੇਨਤੀ ਕਰਾਂਗੇ ਵੀ ਆਪਣੇ ਇਨਸਾਫ ਨਾਲ, ਆਪਣੀ ਤਨਖਾਹ ਨਾਲ ਗੁਜ਼ਾਰਾ ਕਰੋ, ਕਿਸੇ ਗਰੀਬ ਦਾ ਨਜਾਇਜ਼ ਪੁੱਤ ਨਾ ਮਾਰੋ, ਕਿਉਂਕਿ ਤੁਹਾਡੇ ਵੀ ਅਗਾੜੀ ਪੁੱਤ ਹੈਗੇ ਆ। ਰੱਬ ਹੈਗਾ ਵਾ, ਇਨਸਾਫ ਮਿਲਦਾ ਵਾ, ਦੇਰ ਮਿਲੇ ਦਰੁਸਤ ਮਿਲੇ।
ਠੀਕ ਆ। ਚਲੋ ਅ, ਬਾਈ ਜੀ, ਕੀ ਨਾਮ ਆ ਤੁਹਾਡੇ ਤੁਹਾਡੇ ਵੀ ਮੁ-
ਮੇਰਾ ਨਾਮ ਸੋਹਣ ਸਿੰਘ ਆ ਜੀ। ਉਹ ਮੇਰਾ ਛੋਟਾ ਭਰਾ ਸੀ ਤੇ ਉਸੇ ਭਰਾ ਨੂੰ ਉਹਨਾਂ ਝੂਠੇ ਐਨਕਾਊਂਟਰ 'ਚ ਮਾਰਿਆ।
ਹੂੰ ਕੌਣ ਕੌਣ ਅਧ- ਅਧਿਕਾਰੀ ਸੀ ਉਸ ਟਾਈਮ? ਗੁਰਬਚਨ ਸਿੰਘ ਉਸ ਟਾਈਮ ਕੀ ਸੀਗਾ ਇਹ?
ਗੁਰਬਚਨ ਸਿੰਘ ਏਐਸਆਈ ਸੀਗਾ, ਉਹਦੇ ਨਾਲ ਹੀ ਹੰਸਰਾਜ ਜੋ ਕਿ ਹਵਾਲਦਾਰ ਸੀਗਾ ਤੇ ਨਾਲ ਇੱਕ ਹੋਰ ਮਤਲਬ ਚ- ਮੁਲਾਜ਼ਮ ਸੀਗੇ ਜਿਹੜੇ ਆਏ, ਜਿਨ੍ਹਾਂ ਨੇ ਇਹਨਾਂ ਨੂੰ ਸਵੇਰੇ ਤੜਕੇ ਪੰਜ ਵਜੇ ਦਰਵਾਜ਼ਾ ਖੜਕਾ ਕੇ ਖੜਿਆ ਕਿ ਅਸੀਂ ਇਹਨੂੰ ਨਾਲ ਖੜਨਾ ਹੈ। ਅਸੀਂ ਤਾਂ ਕਿਹਾ ਕਿ ਇਹ ਰਾਤ ਤਾਂ ਅਜੇ ਡਿਊਟੀ ਕਰਕੇ ਆਇਆ ਹੈ। ਕਹਿੰਦਾ ਜੀ ਹੁਣ ਵੀ ਡਿਊਟੀ ਤੇ ਹੀ ਚੱਲੇ ਆ। ਲੇਕਿਨ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਸਾਨੂੰ ਉਹਨਾਂ ਨੇ ਮਿਲਣ ਨਹੀਂ ਦਿੱਤਾ। ਅਸੀਂ ਥਾਣੇ ਗਏ ਆ, ਐਮਸੀ ਸਾਹਿਬ ਨੂੰ ਲੈ ਕੇ ਗਏ ਆ, ਮਹੱਲੇ ਨਿਵਾਸੀਆਂ ਨੂੰ ਲੈ ਕੇ ਗਏ ਆ, ਅੱਠ ਦਿਨ ਸਾਨੂੰ ਨਹੀਂ ਮਿਲਣ ਦਿੱਤਾ। ਉਸ ਤੋਂ ਬਾਅਦ ਅਸੀਂ ਡਿਪਟੀ ਸਾਹਿਬ ਦੇ ਪੇਸ਼ ਹੋਏ ਆ। ਮਾਤਾ ਸਾਡੀ ਉਸ ਟਾਈਮ ਜੀਉਂਦੀ ਸੀਗੀ, ਮਾਤਾ ਪੇਸ਼ ਹੋਈ ਆ ਔਰ ਮਾਤਾ ਨੂੰ ਉਹਨਾਂ ਨੇ ਇੰਨੀ ਇਜਾਜ਼ਤ ਦਿੱਤੀ ਕਿ ਤੂੰ ਆਪਣੇ ਬੇਟੇ ਨੂੰ ਮਿਲ ਸਕਦੀ ਹੈ।
ਪਹਿਲਾਂ ਕੋਈ ਪਰਿਵਾਰ, ਮਾਤਾ ਵੀ ਕਦੇ ਅਦਾਲਤਾਂ 'ਚ ਜਾ ਕੇ ਗਵਾਹੀ ਦਿੰਦੇ ਨੇ?
ਬਿਲਕੁਲ ਜੀ, ਬਿਲਕੁਲ। ਅਸੀਂ ਬਹੁਤ ਮੁੱਖ ਮੰਤਰੀ ਤੱਕ ਚਿੱਠੀਆਂ ਪਾਉਂਦੇ ਰਹੇ ਆ। ਮੁੱਖ ਮੰਤਰੀ ਸਾਹਿਬ ਅ, ਤਰਨਤਾਰਨ ਵਿਜ਼ਿਟ ਕੀਤੀ ਸੀ, ਅਸੀਂ ਉਹਨਾਂ ਅਗਾੜੀ ਵੀ ਉਦੋਂ ਅਰਜ਼ੋਈ ਕੀਤੀ ਕਿ ਸਾਡਾ ਬੇਟਾ ਝੂਠੇ ਮੁਕਾਬਲੇ 'ਚ ਮਾਰਿਆ ਗਿਆ, ਸਾਨੂੰ ਇਨਸਾਫ ਦਵਾਇਆ ਜਾਵੇ, ਲੇਕਿਨ ਸਾਨੂੰ ਇਨਸਾਫ ਦੀ ਕੋਈ ਕਿਰਨ ਦਿਖਾਈ ਨਹੀਂ ਦਿੱਤੀ। ਬਟ ਅਸੀਂ ਇਹ ਧੰਨਵਾਦੀ ਹਾਂ ਇਹਨਾਂ ਵਕੀਲ ਸਾਹਿਬਾਨ ਦੇ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਸੀਬੀਆਈ ਦੀ ਰਿਪੋਰਟ ਕਰਾ ਕੇ ਤੇ ਅੱਜ ਸਾਨੂੰ ਇਨਸਾਫ ਦੇ ਕਿਨਾਰੇ ਤੇ ਪਹੁੰਚਾਇਆ।
ਉਮੀਦ ਆ ਕੱਲ੍ਹ ਨੂੰ ਜਿਹੜੀ ਸਜ਼ਾ ਸਖਤ ਤੋਂ ਸਖਤ ਹੋਊਗੀ।
ਬਿਲਕੁਲ ਬਿਲਕੁਲ ਜੀ, ਸਾਨੂੰ ਪੂਰੀ ਆਸ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿੱਤੀ ਦਿੱਤੀ ਜਾਊਗੀ।
ਚਲੋ ਠੀਕ ਆ।
ਠੀਕ ਆ ਜੀ।
ਬਿਲਕੁਲ ਅ, ਵਕੀਲ ਨੇ ਬਾਜਵਾ ਜੀ, ਗੱਲਬਾਤ ਕਰਦੇ ਆ। ਅ, ਬਾਜਵਾ ਸਾਹਿਬ, ਲੰਬੇ ਸਮੇਂ ਤੋਂ ਉੱਨੀ ਸੌ ਬਾਨਵੇਂ ਦੇ ਜਿਹੜੇ ਅੱਤਵਾਦ ਦੇ ਕਾਲੇ ਦੌਰ ਦਾ ਤੁਸੀਂ ਕੇਸ ਲੜ ਰਹੇ ਹੋ, ਬਹੁਤ ਸਾਰੇ ਫੈਸਲੇ ਜਿਹੜੇ ਆ ਚੁੱਕੇ ਨੇ। ਅੱਜ ਜਿਹੜਾ ਫੈਸਲਾ ਆਇਆ, ਪੁਲਿਸ ਦਾ ਜਿਹੜਾ ਹੋਮਗਾਰਡ ਮੁੰਡਾ ਨਵਾਂ ਭਰਤੀ ਹੋਇਆ, ਉਹਨੂੰ ਚੱਕ ਲਿਆ, ਮਾਰਤਾ। ਕੀ ਕਾਰਨ ਲੱਗਿਆ ਤੁਸੀਂ ਕੇਸ ਲੜਿਆ ਤੇ ਆਖਰ ਸਿਰਫ ਤਰੱਕੀਆਂ ਲਈ ਉਹ ਸੀਗਾ ਜਾਂ ਹੋਰ ਕਾਰਨ ਵੀ ਸੀ?
ਉਹਨਾਂ ਨੇ ਆਪਣੀਆਂ ਤਰੱਕੀਆਂ ਲੈਣ ਦੇ ਲਈ, ਆਪਣੇ ਮੋਢੇ ਦੀਆਂ ਫੀਤੀਆਂ ਵਧਾਉਣ ਦੇ ਲਈ, ਜਿਹੜੇ ਆਪ ਆਪਣੀ ਪੁਲਿਸ ਫੋਰਸ ਦੇ ਵਿੱਚ ਭਰਤੀ ਕੀਤੇ ਹੋਏ ਜਿਹੜੇ ਨਵੇਂ ਰੰਗਰੂਟ ਸੀ, ਜਿਨ੍ਹਾਂ ਨੂੰ ਉਸ ਟਾਈਮ ਐਸਪੀਓ ਦਾ ਨਾਮ ਦਿੱਤਾ ਜਾਂਦਾ ਸੀ, ਉਹ ਦੋਵੇਂ ਦੋ ਬੰਦੇ ਇਸ ਐਨਕਾਊਂਟਰ ਦੇ ਵਿੱਚ ਦੋਵੇਂ ਐਸਪੀਓ ਤੋਂ ਭਰਤੀ ਹੋਏ, ਉਹਨਾਂ ਨੂੰ ਹੀ ਚੁੱਕ ਕੇ ਉਹਨਾਂ ਦਾ ਐਨਕਾਊਂਟਰ ਬਣਾ ਕੇ ਤੇ ਉਹਦੇ ਬੈਨੀਫਿਟ ਲੈ ਲਏ, ਆਪਣੇ ਮੋਢਿਆਂ ਦੀਆਂ ਜਿਹੜੀਆਂ ਫੀਤੀਆਂ ਵਧਾਈਆਂ, ਕਿਉਂਕਿ ਜਿਹੜਾ ਗੁਰਬਚਨ ਸਿੰਘ ਉਸ ਟਾਈਮ ਐਸਐਚਓ ਸੀ, ਇਹ ਪਹਿਲੋਂ ਏਐਸਆਈ ਸੀ ਤੇ ਇਸੇ ਕੇਸ ਦੇ ਵਿੱਚ ਹੀ ਜਿਹੜਾ ਪ੍ਰਮੋਟ ਹੋ ਕੇ ਉਹ ਐਸਐਚਓ ਬਣਿਆ। ਇਹ ਬੈਨੀਫਿਟ ਲੈਣ ਦੇ ਲਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਇਹ ਸਾਡਾ ਕੋਈ ਪੁਲਿਸ ਮੁਲਾਜ਼ਮ ਆ ਜਾਂ ਕੋਈ ਉਵੇਂ ਗਰੀਬ ਬੰਦਾ ਵਾ। ਇਹਨਾਂ ਨੇ ਜਿਹੜੇ ਤਰੀਕੇ ਵੀ ਇਹਨਾਂ ਨੂੰ ਬੈਨੀਫਿਟ ਮਿਲੇ, ਉਹ ਇਹਨਾਂ ਨੇ ਹਥਕੰਡੇ ਵਰਤੇ ਤੇ ਉਹਦੇ ਵਿੱਚ ਅੱਜ ਤੱਕ ਉਹ ਪਰਿਵਾਰ ਜਿਹੜੇ ਆ ਬੱਤੀ ਬੱਤੀ ਸਾਲਾਂ ਤੋਂ ਲੋਅਰ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਰੁਲਦੇ ਹੋਏ ਅੱਜ ਬੱਤੀ ਸਾਲਾਂ ਬਾਅਦ ਇਸ ਕੋਰਟ ਦੇ ਵਿੱਚੋਂ ਫੈਸਲਾ ਲੈਣ ਦੇ ਵਿੱਚ ਕਾਮਯਾਬ ਰਹੇ ਆ।
ਅੱਛਾ, ਉਸ ਤੋਂ ਬਾਅਦ ਉਹ ਚੱਕਿਆ ਸੀ, ਬਹੁਤ ਸਾਰੇ ਜਿਹੜੇ ਨੌਜਵਾਨਾਂ ਤੇ ਤਾਂ ਬਹੁਤ ਸਾਰੇ ਲਾਸ਼ਾਂ ਨਹੀਂ ਮਿਲੀਆਂ ਸੀਗੀਆਂ, ਇਹਦੀ ਗੁਰਨਾਮ ਦੀ ਮਿਲ ਗਈ ਸੀ?
ਵੇਖੋ, ਜਿਹੜਾ ਜਗਦੀਪ ਸਿੰਘ ਮੱਖਣ ਸੀ, ਉਹਨੂੰ ਉਹਦੇ ਸਹੁਰੇ ਪਿੰਡ ਜੌੜਾ ਤੋਂ ਪੁਲਿਸ ਚੱਕਣ ਗਈ ਵਿਦ ਗੁਰਬਚਨ ਸਿੰਘ ਪੁਲਿਸ ਪਾਰਟੀ, ਤੇ ਉੱਥੇ ਜਦੋਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਇਹਨਾਂ ਨੇ ਬ੍ਰੈਸਟ ਮਾਰ ਕੇ ਉਹਦੀ ਸੱਸ ਜਿਹੜੀ ਸਵਿੰਦਰ ਕੌਰ ਸੀ, ਉਹਨੂੰ ਉੱਥੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਉੱਥੋਂ ਜਗਦੀਪ ਸਿੰਘ ਮੱਖਣ ਨੂੰ ਚੁੱਕਿਆ ਅਠਾਰਾਂ ਗਿਆਰਾਂ ਉੱਨੀ ਸੌ ਬਾਨਵੇਂ ਨੂੰ, ਤੇ ਜਿਹੜਾ ਗੁਰਨਾਮ ਸਿੰਘ ਪਾਲੀ ਸੀ, ਇਹਨੂੰ ਇੱਕੀ ਗਿਆਰਾਂ ਉੱਨੀ ਸੌ ਬਾਨਵੇਂ ਨੂੰ ਇਹਦਾ ਨੂਰ ਦੀ ਬਾਜ਼ਾਰ ਤਰਨਤਾਰਨ ਦੇ ਵਿੱਚੋਂ ਚੁੱਕ ਕੇ ਤੇ ਢਾਈ ਮਹੀਨੇ ਪਹਿਲੋਂ ਇੱਕ ਕੇਸ ਦੇ ਵਿੱਚ ਉਹਦੀ ਗ੍ਰਿਫਤਾਰੀ ਸ਼ੋਅ ਕਰਕੇ ਤੇ ਉਹਨੂੰ ਰਿਕਵਰੀ ਦੇ ਲਈ ਲਿਜਾਂਦਾ ਦਰਸਾ ਕੇ ਤੇ ਇਹ ਸ਼ੋਅ ਕਰ ਦਿੱਤਾ ਕਿ ਜਦੋਂ ਇਹਨੂੰ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤੇ ਅੱਗੋਂ ਖਾੜਕੂਆਂ ਨੇ ਇਹਦੇ ਤੇ ਹਮਲਾ ਕਰ ਦਿੱਤਾ ਤੇ ਦਵੱਲੀ ਫਾਇਰਿੰਗ ਦੇ ਵਿੱਚ ਗੁਰਨਾਮ ਸਿੰਘ ਪਾਲੀ ਜਿਹੜਾ ਮਾਰਿਆ ਗਿਆ। ਤੇ ਉਹ ਜਦੋਂ ਸਰਚ ਕੀਤੀ ਗਈ ਇਲਾਕੇ ਦੀ ਤੇ ਇੱਕ ਹੋਰ ਅਣਪਛਾਤਾ ਜਿਹੜਾ ਖਾੜਕੂ ਮਾਰਿਆ ਗਿਆ, ਜਿਹਦੀ ਬਾਅਦ ਦੇ ਵਿੱਚ ਪਛਾਣ ਜਗਦੀਪ ਸਿੰਘ ਉਰਫ ਮੱਖਣ ਦੇ ਵਜੋਂ ਹੋਈ। ਪਰ ਉਸ ਬੰਦੇ ਦੇ ਫਾਦਰ ਵੱਲੋਂ ਜਦੋਂ ਸੀਬੀਆਈ ਨੂੰ ਕੰਪਲੇਂਟ ਕੀਤੀ ਗਈ, ਉਹਦੇ ਬਿਆਨਾਂ ਦੇ ਉੱਤੇ ਸਾਰਾ ਐਫ ਆਈ ਆਰ ਰਜਿਸਟਰਡ ਹੋਈ ਤੇ ਜੋ ਕੁਛ ਉਹਦੇ ਵਿੱਚੋਂ ਨਿਕਲਿਆ ਉਹਦੀ ਸੱਚਾਈ ਕੋਰਟ ਨੇ ਅੱਜ ਕੱਢ ਕੇ ਰੱਖ ਦਿੱਤੀ।
ਠੀਕ ਆ, ਬਿਲਕੁਲ। ਬਾਜਵਾ ਸਾਹਿਬ ਸੀ ਵਕੀਲ ਐਡਵੋਕੇਟ ਨੇ, ਲੰਬੇ ਸਮੇਂ ਤੋਂ ਉਸ ਦੌਰ ਦੇ ਜਿਹੜੇ ਇਸ ਤਰ੍ਹਾਂ ਦੇ ਝੂਠੇ ਪੁਲਿਸ ਮੁਕਾਬਲੇ ਹੋਏ ਸੀ, ਉਹ ਜਿਹੜੇ ਮਾਮਲੇ ਨੇ ਜਿਹੜਾ ਕੇਸ ਲੜ ਰਹੇ ਨੇ, ਕਈ ਫੈਸਲੇ ਨੇ ਜਿਹੜੇ ਆ ਚੁੱਕੇ ਨੇ। ਇਹ ਵੀ ਜਿਹੜਾ ਫੈਸਲਾ ਕਹਿੰਦੇ ਸਿਰਫ ਪੁਲਿਸ ਨੇ ਆਪਣੀਆਂ ਫੀਤੀਆਂ ਲਾਉਣ ਲਈ ਇਹ ਜਿਹੜਾ ਸਾਰਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ ਤੇ ਗੁਰਨਾਮ ਸਿੰਘ ਪਾਲੀ ਦਾ ਜਿਹੜਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਕੀਤਾ ਤੇ ਉਹਨੂੰ ਜਿਹੜਾ ਮੌਤ ਦੇ ਘਾਟ ਦਿੱਤਾ। ਬੱਤੀ ਸਾਲ ਤੋਂ ਕਹਿੰਦੇ ਪੀੜਤ ਪਰਿਵਾਰ ਆ ਜਿਹੜਾ ਕੋਰਟਾਂ ਦੇ ਵਿੱਚ ਲੜਾਈ ਲੜ ਰਿਹਾ ਤੇ ਆਖਰ ਅੱਜ ਇਨਸਾਫ ਮਿਲਿਆ। ਤੇ ਉਹ ਕਹਿੰਦੇ ਕਿ ਜੋ ਪੁਲਿਸ ਨੇ ਉਹਨਾਂ ਤੇ ਅੱਤਵਾਦ ਦਾ ਜਿਹੜਾ ਦਾਗ ਲਾਇਆ ਸੀ ਅੱਜ ਧੋਤਾ ਗਿਆ। ਬੇਸ਼ੱਕ ਸਜ਼ਾ ਦਾ ਐਲਾਨ ਕੱਲ੍ਹ ਨੂੰ ਹੋਣਾ, ਪਰਿਵਾਰ ਮੰਗ ਕਰਦਾ ਕਿ ਘੱਟੋ ਘੱਟ ਇਹਨਾਂ ਨੂੰ ਜਿਹੜਾ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.